ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਜੁੜ ਜਾਣ ਦੇ ਹਜੇ ਇੱਕ ਅੱਧਾ ਬੰਦਾ, ਕਰਦੇ ਹਾਂ ਗੱਲਬਾਤ ਸ਼ੁਰੂ ਜੀ। ਅੱਜ ਵਿਹਲੇ ਸੀਗੇ, ਠੰਡ ਹੋਈ ਵੀ ਬਹੁਤ ਜ਼ਿਆਦਾ, ਤੇ ਇਹਦੇ ਵਾਸਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਇਧਰ ਆਪਣੇ ਜਿਹੜੇ ਡਾਕਟਰ ਸਾਹਿਬ ਸੀ, ਅੱਜ ਇਹ ਵਿਹਲੇ ਆ, ਤੇ ਪੁੱਛਦੇ ਹਾਂ ਇਹਨਾਂ ਨਾਲ ਗੱਲਬਾਤ। ਇਧਰ ਆ ਲੈ ਰਾਜੂ ਮਸਤ ਹੋਇਆ ਪਿਆ ਸਾਡਾ, ਇਹਨੂੰ ਠੰਡ ਨਹੀਂ ਲੱਗਦੀ। ਕੀ ਕੁਝ ਪਾਇਆ ਹੋਇਆ ਥੱਲੇ ਦੀ ਓਏ? ਦਿਖਾਈ ਮਾੜਾ ਜਿਹਾ। ਥੱਲੇ ਦੀ ਦੋ ਸ਼ਰਟਾਂ ਪਾਈਆਂ ਹੋਈਆਂ ਤੇਰੇ।
ਇਹਦਾ ਬ੍ਰਾਂਡ ਵੀ ਲਾ ਕੇ ਪਰੇ ਮਾਰੂ।
ਹੈਂ?
ਰਾਜੂ, ਬ੍ਰਾਂਡ ਲਾ ਕੇ ਪਰੇ ਮਾਰ।
ये हो गया।
ਬਲੈਣ ਬਲੈਣ ਵੀ ਲਾ ਦੇਂਗਾ ਤੂੰ?
लाओ अभी तुरंत।
ਹੈਂ? ਗਰਮੀ ਹੋਣ ਲੱਗ ਗਿਆ।
आ देख पसीना, आ देख।
ਜਿਹੜੇ ਰਜਾਈਆਂ 'ਚ ਬੈਠੇ ਕਹਿੰਦੇ ਠੰਡ ਲੱਗਦੀ ਆ, ਕੰਮ ਕਰਨ ਲੱਗ ਜਾਓ ਬਾਈ ਕਹਿੰਦੇ।
आ देख, है ना पसीना, आ देख।
ਪਸੀਨਾ ਆਈ ਜਾਂਦਾ, ਆਈ ਜਾਂਦਾ ਪਸੀਨਾ।
गर्मी बड़ी है भाई,
ਜ਼ੋਰ ਲੱਗਦਾ ਨਾ।
ਸਿਕਸ ਪੈਕ ਦੇ।
बड़ी गर्मी है।
ਕਾਹਨੂੰ ਮੈਂ ਨਿੱਕਰ ਖਾਈ ਜਾਂਦਾ। ਆ ਹੈਗਾ ਜੀ ਅੱਜ ਆਪਣਾ ਫਾਰਮ, ਤੇ ਅੱਜ ਇਹ ਡਾਕਟਰ ਸਾਹਿਬ ਵਿਹਲੇ ਫਿਰਦੇ ਨੇ, ਇੱਕ ਉਹ ਫਿਰਦਾ ਸਾਡਾ, ਉਹ ਕੈਮਰੇ ਦੇ ਮੂਹਰੇ ਆਉਣ ਤੋਂ ਸੰਗਦਾ ਬਹੁਤ ਹੈ, ਪਤਾ ਨਹੀਂ ਕੀ ਗੱਲ ਆ ਨਾ ਜੱਸੀ, ਉਹ ਸੰਗਦਾ ਕਾਹਤੋਂ ਇੰਨਾ
ਗੌਰ ਬਸ ਨਹੀਂ ਖਾਂਦਾ ਇਹ।
ਹੈ? ਅਤੇ ਗਗਨ ਚਹਿਲ ਜੀ ਵਿਹਲੇ ਆ। ਹਾਂਜੀ ਗਗਨ ਚਹਿਲ ਜੀ, ਕੀ ਹਾਲ ਹੈ? ਆਵਾਜ਼ ਬੂਝ ਆਈ ਜਾਂਦੀ ਹੈ? ਇਹ ਆਪਣਾ ਬੰਦਾ ਕੈਮਰੇ ਮੂਹਰੇ ਆ ਜਾਂਦਾ, ਜਿਹੜਾ ਉਹ ਆ ਨਾ ਉਹ ਸੰਗਦਾ ਹੈਗਾ, ਮੂੰਹ ਹੀ ਪਾਸੇ ਕਰ ਲੈਂਦਾ ਇਹ। ਇਹਦੇ ਬਾਰੇ ਦੱਸ ਕੋਈ, ਤੂੰ ਕਮੈਂਟ ਕਰ ਇਹਦੇ ਬਾਰੇ, ਕੀ ਕਹਿਣਾ ਚਾਹੁੰਦਾ ਇਹਦਾ? ਫੁੱਲ ਗੱਲ। ਸਰਟੀਫਿਕੇਟ ਲੈਣ ਗਿਆ ਸੀਗਾ, ਮੁੜ ਕੇ ਉੱਥੇ ਉਹਨਾਂ ਨਾਲ ਟੀਚਰਾਂ ਨਾਲ ਪੰਗਾ ਪਾ ਕੇ ਬਹਿ ਗਿਆ। ਲੜਾਈ ਤਾਂ ਕਰਦਾ ਇਹ ਬਹੁਤ, ਤੇ ਆਹ ਦੇਖ, ਲੜਨ ਵਾਸਤੇ ਤਾਂ ਹੋ ਜਾਂਦਾ ਇਹ ਤਿਆਰ, ਲੜਾ ਤਾਂ ਜਿਹਨੂੰ ਮਰਜ਼ੀ ਲਓ ਇਹ ਤੋਂ, ਤੇ ਉਹ ਸੰਗ ਜਾਂਦਾ, ਪਤਾ ਨਹੀਂ ਕੀ ਚੱਕਰ ਆ ਯਾਰ। ਉਹ ਆਹ ਆਪਾਂ ਬਈ ਜਿਹੜੀ ਕੱਲ ਵੀਡੀਓ ਪਾਈ ਸੀ ਪੱਠੇ ਆਪਣੇ ਆਹ ਦੇਖੋ, ਇਹਦਾ ਡਰਾਈ ਮੈਟਰ ਕਿੰਨਾ ਕੁ ਜਮੀ ਨਹੀਂ ਉਹ ਹੋਇਆ ਯਾਰ, ਸੁੱਕੀ ਨਹੀਂ ਹੋਣਾ ਪੱਠੇ ਜੱਸੀ,
ਨਾ ਜਮੀ ਹਰੇ ਪਏ ਤਾਂ।
ਜਮਾ ਪਾਣੀ ਪਿਆ। ਨਿਚੋੜੀ ਦਾ ਪਾਣੀ ਕੱਢ ਕੇ ਦਿਖਾ ਲੈ ਦੀ ਪਾਣੀ।
ਐ ਉਹਨਾਂ ਪਾਣੀ ਨਹੀਂ ਹੈਗਾ ਐ ਫਿਰ। ਹੈਗਾ ਹੈਗਾ ਹੀ।
ਬਸ ਐਂ ਤਾਂ ਜੇ ਇਹਨੂੰ ਦਾਬ ਚ ਦੇਵਾਂਗੇ ਆਪਾਂ ਫੇਰ ਨਿਕਲੂਗਾ ਪਾਣੀ, ਤੇ ਹੁਣ ਇਹਦਾ ਹੱਲ ਹੈ ਹੀ ਨਹੀਂ ਹੈਗਾ ਆਪਣੇ ਕੋਲੇ ਵੀ। ਚੱਲ ਜੇ ਸੂਰਜ ਨਿਕਲੂਗਾ ਤਾਂ ਫੇਰ ਹੀ ਆਪਾਂ ਇਹਦਾ ਡਰਾਈ ਮੈਟਰ ਪੂਰਾ ਕਰਾਂਗੇ, ਹੁਣ ਹੋਰ ਤਾਂ ਕੋਈ ਤਰੀਕਾ ਹੈ ਨਹੀਂ ਹਨਾ। ਤੇ ਇੱਧਰ ਆਪਣੇ ਪਸ਼ੂ ਆ ਜਿਹੜੇ ਲੌਕ 'ਚ ਲੱਗ ਚੁੱਕੇ ਆ, ਹੁਣ ਜਿਹੜੀ ਸਵੇਰ ਦੀ ਚਵਾਈ ਆ ਹੁਣ ਸਟਾਰਟ ਹੋ ਜਾਣੀ ਆ।
ਅਰੇ ਆ।
ਸ਼ਾਮ ਦੀ ਚਵਾਈ ਹੈ ਜਿਹੜੀ ਸਟਾਰਟ ਹੋ ਜਾਣੀ ਹੈ, ਲੌਕ ਹੋ ਚੁੱਕੇ ਆ ਪਸ਼ੂ ਆਪਣੇ।
ਠੀਕ ਆ, ਆਵਾਜ਼ ਆਉਂਦੀ ਆ।
ਆਵਾਜ਼ ਘੱਟ ਕਰ ਲੈ, ਨਾਲੇ ਮੈਂ ਬੋਲੀ ਬੋਲੀ ਜਾਂਦਾ।
ਅਰੇ ਚੱਲ ਗਈ। ਚਾਰ ਮੋਟਰਾਂ ਨੇ
ਤੇ ਆਹ ਪੈਨ ਦੇ ਵਿੱਚ ਕਿੱਥੇ ਜਾ ਕੇ ਇੱਥੇ ਵੀ ਹੋਰ ਸੋ ਆਇਓ।
ਗਾਸ ਹੋਣਾ।
ਹਜੇ ਕਿੱਥੇ ਵੱਡਾ ਕਿੱਥੇ ਜੀ?
ਵੱਡਾ ਚ ਗਿਆ ਹੋਇਆ ਦਵਾਈ ਦਾ।
ਕਦੋਂ ਕਾਊਗਾ ਆਉਣ ਵਾਲਾ?
ਬਸ ਆਉਣ ਵਾਲਾ।
ਤਾਂ ਕੀ ਗੱਲ ਹੋ ਗਈ ਸੀ? ਤੂੰ ਲੜਕਾ ਤੂੰ ਐਸੇ ਚੱਲਦਾ ਐ,
ਉਹ ਕਾਹਨੂੰ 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 ਕੱਢਦਾ
ਦੱਸ ਤਾਂ ਦੇ ਯਾਰ। ਹਾਂ ਬਾਈ, ਸ਼ਾਮ ਹੋਇਆ ਪਿਆ ਗਿਆ ਤੇ ਸ਼ਾਮ ਦੀ ਚਵਾਈ ਹੈ ਜਿਹੜੀ ਸਟਾਰਟ ਕਰਨੇ ਆਪਾਂ, ਲੌਕ ਕਰਤੇ ਆ ਪਸ਼ੂ। ਤੇ ਹੁਣ ਚਵਾਈ ਟਾਈਮ ਆਪਣਾ ਸਾਢੇ ਕੀ ਟਾਈਮ ਹੋ ਗਿਆ? ਸਾਢੇ ਚਾਰ ਵਜੇ ਲੱਗਦੇ। ਕੀ ਟਾਈਮ ਹੋ ਗਿਆ? ਬਸ ਸਾਢੇ ਚਾਰ ਵਜੇ ਸਟਾਰਟ ਕਰ ਦੇਣੀ ਹੈ ਚਵਾਈ। ਸਵੇਰੇ ਵੀ ਸਾਢੇ ਚਾਰ ਵਜੇ ਹੋਣੀ ਆ। ਇੱਕ ਕਾਰਨ ਨਾ ਕਈ ਵਾਰੀ ਇਹ ਦੁੱਧ ਹੁਣ ਠੰਡ ਦੇ ਵਿੱਚ ਪਤਾ ਨਹੀਂ ਕੀ ਚੱਕਰ ਆ, ਘਟ ਰਿਹਾ ਵੀ ਯਾਰ, ਸਮਝ ਨਹੀਂ ਆ ਰਹੀ ਵੀ ਠੰਡ ਦਾ ਚੱਕਰ ਆ ਕਿ ਕੋਈ ਹੋਰ ਕਮੀ ਪੇਸ਼ੀ ਆ। ਹਰਾ ਵੀ ਕੱਲ੍ਹ ਪਿਆ ਨਹੀਂ ਹੈਗਾ ਸਾਥੋਂ ਪਰਸੋਂ, ਤਾਂ ਵੀ ਹੋ ਸਕਦਾ ਵੀ ਇਹਦੇ ਚੱਕਰ ਨਾਲ ਵੀ ਜਿਹੜਾ ਦੁੱਧ ਘਟ ਜੇ। ਤੇ ਇੱਕ ਜਿਵੇਂ ਹੁਣ ਪਾਣੀ ਬਾਹਲਾ ਯਾਰ ਇਹਦੇ ਹਰੇ ਦੇ ਵਿੱਚ ਪਸ਼ੂ ਖਾਈ ਜਾਂਦੇ ਆ ਹਨਾ, ਤੇ ਇਹਦਾ ਵੀ ਮੈਨੂੰ ਕਾਰਨ ਹੋ ਸਕਦਾ ਗਾ। ਬਾਕੀ ਵੀ ਪ੍ਰੋਪਰ ਇਹਦਾ ਕੋਈ ਆਪਾਂ ਨੂੰ ਹਜੇ ਕੋਈ ਜੱਜਮੈਂਟ ਨਹੀਂ ਹੈਗੀ, ਨਾ ਹੀ ਕੋਈ ਗਾਂ ਹੈਗੀ ਆ ਬਿਮਾਰ ਆ ਯਾਰ, ਕੋਈ ਬਿਮਾਰ ਹੋਵੇ, ਨਾ ਹੀ ਕੋਈ ਮਸਟੈਟਸ ਦਾ ਚੱਕਰ ਆ ਹਨਾ। ਤੇ ਇਹ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਬਸ ਊਂ ਦੁੱਧ ਘਟ ਰਿਹਾ ਹੈਗਾ। ਠੰਡ ਦਾ ਤਾਂ ਮੈਨੂੰ ਕੋਈ ਐਡਾ ਕੋਈ ਮੈਟਰ ਹੈ ਨਹੀਂ ਵੀ ਉਹਦੇ ਕਾਰਨ ਜਿਹੜਾ ਦੁੱਧ ਘਟੇ। ਇਹ ਆਪਣੇ ਇੱਧਰ ਪਸ਼ੂ ਲੌਕ ਹੋ ਰਹੇ ਨੇ। ਹੁਣ ਸਵੇਰੇ ਨਾ ਜਿਹੜੀ ਚਵਾਈ ਤਾਂ ਕਰਕੇ ਸਦੇਹਾਂ ਕਰੀ ਹੈਗੀ। ਗੱਡੀ ਆ ਜਿਹੜੀ ਸ਼ਾਮ ਨੂੰ ਮੰਨ ਕੇ ਚਲੋ ਵੀ ਲੇਟ ਹੋ ਜਾਂਦੀ ਹੈ ਧੁੰਦ ਦਾ ਕਰਕੇ। ਪਹਿਲਾਂ ਗੱਡੀ ਸੀ ਜਿਹੜੀ ਵਿਚਾਰਿਆਂ ਦੀ ਆਪਣੇ ਵਾਲਿਆਂ ਦੀ, ਦੁੱਧ ਵਾਲਿਆਂ ਦੀ, ਐਕਸੀਡੈਂਟ ਹੋ ਗਿਆ, ਉਹਨਾਂ ਦਾ ਨੁਕਸਾਨ ਬਹੁਤ ਹੋ ਗਿਆ ਵਿਚਾਰਿਆਂ ਦਾ। ਅਤੇ ਵੀ ਜਾਨ ਦਾ ਤਾਂ ਕੋਈ ਨੁਕਸਾਨ ਹੋਇਆ ਨਹੀਂ ਚਲੋ, ਅਤੇ ਗੱਡੀ ਦਾ ਤਕਰੀਬਨ ਉਹਨਾਂ ਦੀ ਨਾ ਜਿਹੜਾ ਸਾਰਾ ਕੈਬਨ ਹੁੰਦਾ ਫੁੱਟ ਗਿਆ, ਚਾਸੀ ਵਗੈਰਾ ਵੀ ਖਤਮ ਹੋ ਚੁੱਕੀ ਸੀ। ਅਤੇ ਦੋ ਦੋ ਲੱਖ ਰੁਪਈਏ ਦਾ ਵੀ ਮੈਕਸੀਮਮ ਘੱਟ ਤੋਂ ਘੱਟ, ਵੱਧ ਤੋਂ ਵੱਧ ਵੀ ਦੋ ਲੱਖ ਰੁਪਈਏ ਦਾ ਜਿਹੜਾ ਉਹਦਾ ਜਿਹੜਾ ਹਜੇ ਤੱਕ ਗੱਡੀ ਦੀ ਰਿਪੇਅਰ ਹੋ ਰਹੀ ਹੈ, ਦੋ ਲੱਖ ਰੁਪਈਆ ਖਰਚਾ ਉਹ 'ਤੇ ਆਇਆ ਹੈਗਾ। ਅਤੇ ਉਹ ਠੰਡ ਜਿਵੇਂ ਹੁਣ ਧੁੰਦ ਸੀ, ਉਹਦੇ ਧੁੰਦ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਨਾ ਸਾਹਮਣੇ ਪੇੜ ਸੀਗਾ, ਦਰੱਖਤ ਸੀ, ਉਹਦੇ ਉਹਦੇ ਵਿੱਚ ਜਾ ਕੇ ਵੱਜੀ। ਅਤੇ ਹੁਣ ਦੁੱਧ ਤਾਂ ਲੈ ਕੇ ਆਉਂਦੇ ਨੇ ਵੀ ਹੱਲ ਕੀਤਾ ਹੋਇਆ, ਕਿਰਾਏ 'ਤੇ ਲੈ ਕੇ ਆਉਂਦੇ। ਅਤੇ ਸ਼ਾਮ ਨੂੰ ਹੁਣ ਜਿਵੇਂ ਸਾਹਿਬਜ਼ਾਦਿਆਂ ਦੇ ਹਟੇ ਆ, ਸ਼ਹੀਦੀ ਦਿਹਾੜੇ ਲੰਘ ਕੇ ਹਟੇ ਆ, ਉਦੋਂ ਇਹ ਵੇਰਕਾ ਦਾ ਜਿਹੜਾ ਬਾਰ੍ਹਵਾਂ ਮਹੀਨਾ ਹੁੰਦਾ, ਪੰਦਰਾਂ ਤਰੀਕ ਤੋਂ ਲੈ ਕੇ ਵੀ ਜਨਵਰੀ ਦੇ ਜਿਹੜੇ ਦਸ ਤਰੀਕ ਤੱਕ ਆ ਵੀ ਇਹ ਦੁੱਧ ਆ ਜਿਹੜਾ ਨਾ ਬੜੀ ਮੁਸ਼ਕਲ ਨਾਲ ਗਾਹਾਂ ਇੱਥੋਂ ਜਾਂਦਾ ਗਾ ਆਪਣਾ ਭੀਖੀ। ਭੀਖੀ ਦੇ ਇਹ ਮੰਨ ਲਓ ਵੀ ਡੰਪ ਭੀਖੀ ਹੁੰਦਾ, ਭੀਖੀ ਆਪਦੇ ਉੱਥੇ ਜਮ੍ਹਾਂ ਹੋਣ ਤੋਂ ਬਾਅਦ ਉੱਥੇ ਗੱਡੀਆਂ ਆਉਂਦੀਆਂ ਨੇ ਵੱਡੇ ਟੈਂਕਰ, ਉੱਥੋਂ ਉਸ ਤੋਂ ਬਾਅਦ ਜਾਂਦਾ ਗਾ ਬਠਿੰਡੇ। ਅਤੇ ਜਿਹੜੇ ਇੱਥੇ ਆਪਣੇ ਦੱਬੇ ਹੋਏ ਨੇ ਜਿੱਥੇ ਬੀ ਐਮ ਸੀ ਆ, ਜਿਹੜੇ ਦੁੱਧ ਠੰਡਾ ਰੱਖਦੇ ਨੇ ਥੱਲੇ, ਉਹਨਾਂ ਦੀ ਕਪੈਸਿਟੀ ਮੇਰੇ ਹਿਸਾਬ ਨਾਲ ਵੀ ਅੱਠ ਕੁ ਹਜ਼ਾਰ, ਸ਼ਾਇਦ ਵੀ ਸੋਲਾਂ ਕੁ ਹਜ਼ਾਰ ਆ ਉਹਦੀ ਕ ਕੈਪੈਸਿਟੀ। ਅਤੇ ਉਸ ਤੋਂ ਬਾਅਦ ਜਿਹੜੇ ਉਹ ਭਰ ਜਾਂਦੇ ਹੈਗੇ ਅਤੇ ਜਿਹੜਾ ਟੈਂਕਰ ਆ, ਟੈਂਕਰਾਂ ਦੀ ਉੱਥੇ ਲਾਈਨ ਲੱਗ ਜਾਂਦੀ ਹੈ ਬਠਿੰਡੇ ਜਾ ਕੇ, ਜਦੋਂ ਇੱਥੇ ਲੈ ਕੇ ਜਾਂਦੇ ਆ, ਹੌਲੀ ਹੌਲੀ ਜਦੋਂ ਖਾਲੀ ਹੋਣਗੇ। ਅਤੇ ਕਿਉਂ ਦੁੱਧ ਜਿਹੜਾ ਹੁੰਦਾ ਬਈ, ਜਿਹੜਾ ਦੁੱਧ ਇਕੱਲਾ ਦੁੱਧ ਹੁੰਦੀ ਉਹਦੀ ਵਿਕਰੀ ਹੁੰਦੀ ਹੈ, ਦਹੀਂ ਬੰਦ ਹੋ ਜਾਂਦੀ ਹੈ, ਖੋਆ ਬੰਦ ਹੋ ਜਾਂਦਾ ਗਾ, ਵਿਆਹ ਸ਼ਾਦੀਆਂ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਫੰਕਸ਼ਨ ਹੁੰਦੇ ਨੇ, ਤਕਰੀਬਨ ਉਹ ਬੰਦ ਹੋ ਜਾਂਦੇ ਨੇ। ਤੁਹਾਨੂੰ ਪਤਾ ਵੀ ਸਾਰੇ ਸ਼ਹੀਦੀ ਦਿਹਾੜੀਆਂ ਦਿਹਾੜੇ ਹੁੰਦੇ ਜਿਹੜੇ ਦਿਹਾੜਿਆਂ ਦੇ, ਉਦੋਂ ਮੈਰਿਜ ਵਗੈਰਾ ਤਾਂ ਆਪਾਂ ਸਾਰੇ ਬੰਦ ਹੀ ਕਰ ਦਿੰਦੇ ਹਾਂ। ਬਸ ਵੀ ਜਿਹੜਾ ਕੋਈ ਡੈਥ ਵਗੈਰਾ ਹੋ ਜਾਂਦੀ ਹੈ ਕੋਈ, ਹੈ ਨਾ, ਉੱਥੇ ਹੀ ਜਿਹੜਾ ਵੀ ਮੰਨ ਲਓ ਦੁੱਧ ਵਗੈਰਾ ਜਾਂ ਮਾੜਾ ਮੋਟਾ ਉਹ ਉਹੀ ਲੱਗਦਾ, ਬਾਕੀ ਨਹੀਂ ਸਾਰਾ ਜਿਹੜਾ ਮਾਰਕੀਟਿੰਗ ਹੁੰਦੀ ਹੈ ਦੁੱਧ ਦੀ ਉਹ ਘੱਟ ਜਾਂਦੀ ਹੈ। ਤਾਂ ਕਰਕੇ ਜੇ ਵੇਰਕਾ ਦਾ ਦੁੱਧ ਵਿਕੂਗਾ, ਦਹੀਂ ਵਿਕੂਗੀ, ਉਹਨਾਂ ਦੀ ਖੀਰ ਵਿਕੂਗੀ, ਉਹਨਾਂ ਦਾ ਪਨੀਰ ਵਿਕੂਗਾ, ਉਹਨਾਂ ਦਾ ਖੋਆ ਵਿਕੂਗਾ, ਫੇਰ ਹੀ ਜਿਹੜੇ ਉੱਥੋਂ ਦਾ ਜਿਹੜਾ ਦੁੱਧ ਦੀ ਸਪਲਾਈ ਆ ਫੇਰ ਹੀ ਹੈ। ਕਿਉਂ ਜੇ ਆਹ ਵਿਕਰੀ ਹੋਣੋਂ ਹਟ ਜਾਂਦੀ ਹੈ ਅਤੇ ਇੱਥੋਂ ਜਿਹੜੇ ਉੱਥੇ ਜਾ ਕੇ ਹੌਲੀ ਹੌਲੀ ਖਾਲੀ ਹੁੰਦੇ ਨੇ ਅਤੇ ਫੇਰ ਉਹਦੇ ਵਿੱਚ ਜਾ ਕੇ ਇੱਥੋਂ ਆਪਣਾ ਜਿਹੜਾ ਦੁੱਧ ਹੁੰਦਾ ਗਾ ਉਹ ਪੈਂਦਾ ਗਾ। ਅਤੇ ਤਾਂ ਕਰਕੇ ਇਹ ਜਦੋਂ ਗੱਡੀ ਵਾਲੇ ਜਾਂਦੇ ਨੇ, ਕਈ ਵਾਰੀ ਜੇ ਲੇਟ ਹੋ ਗਏ ਇੱਥੇ ਅਤੇ ਗਾਹਾਂ ਟੈਂਕਰ ਨਹੀਂ ਆਇਆ ਹੁੰਦਾ, ਜੇ ਟੈਂਕਰ ਖਾਲੀ ਕਰੂਗਾ ਉੱਥੋਂ ਦਾ ਜਿਹੜਾ ਦੁੱਧ ਹੈ ਅਤੇ ਫੇਰ ਹੀ ਦੂਜਾ ਇੱਥੋਂ ਵਾਲਾ ਆਪਣਾ ਦੁੱਧ ਜਾ ਕੇ ਵਿੱਚ ਪਊਗਾ। ਅਤੇ ਤਾਂ ਕਰਕੇ ਹੁਣ ਜਿਹੜੀ ਆਪਾਂ ਚਵਾਈ ਆ ਉਹ ਸੁਨੇਹਾ ਕਰ ਦਿੰਦੇ ਹੈਗੇ। ਸਵੇਰੇ ਵੀ ਸਾਢੇ ਚਾਰ ਵਜੇ ਹੈ, ਜਦੋਂ ਆਪਣਾ ਦੁੱਧ ਚੋਤਾ ਸਾਰਾ ਵੀ ਰੈਡੀ ਹੁੰਦਾ, ਤਿਆਰ ਹੁੰਦਾ, ਉਦੋਂ ਹੀ ਗੱਡੀ ਆਉਂਦੀ ਹੁੰਦੀ ਹੈ। ਅਤੇ ਸ਼ਾਮ ਨੂੰ ਵੀ ਸਾਢੇ ਚਾਰ ਵਜੇ ਆਪਾਂ ਚਵਾਈ ਲਾ ਦਾਂਗੇ ਅਤੇ ਤਕਰੀਬਨ ਵੀ ਘੰਟੇ ਕੁ ਦੇ ਵਿੱਚ ਸਾਢੇ ਚਾਰ ਤੋਂ ਲੱਗ ਕੇ ਸਾਢੇ ਪੰਜ ਵੀ ਪੌਣੇ ਕੁ ਛੇ ਵਜੇ ਨੂੰ ਜਿਹੜੀ ਚਵਾਈ ਹੋ ਜਾਂਦੀ ਹੈਗੀ। ਅਤੇ ਉਹਨਾਂ ਉਹ ਸੌਖੇ ਹੋ ਜਾਂਦੇ। ਜੇ ਇੱਥੋਂ ਕਈ ਵਾਰੀ ਲੇਟ ਹੋ ਜਾਣ, ਧੁੰਦ ਵੀ ਆ ਜਾਂਦੀ ਹੈ, ਧੁੰਦ ਦੇ ਕਾਰਨ ਵੀ ਡਰਾਈਵਿੰਗ ਜਿਹੜੀ ਆ ਉਹ ਮੁਸ਼ਕਿਲ ਹੋ ਜਾਂਦੀ ਹੈ, ਕਈ ਵਾਰੀ ਕੋਈ ਹੋਰ ਘਟਨਾ ਘਟ ਜਾਂਦੀ, ਉਹ ਵੀ ਨੁਕਸਾਨ ਹੋ ਜਾਂਦਾ। ਤਾਂ ਕਰਕੇ ਆਪਾਂ ਜਿੰਨਾ ਅਗਲੇ ਦਾ ਵੀ ਨੁਕਸਾਨ ਨਾ ਹੋਵੇ। ਸਵੇਰੇ ਤਾਂ ਚਲੋ ਗੱਡੀ ਨੇ ਆਉਣਾ ਹੀ ਆਉਣਾ, ਸਵੇਰੇ ਤਾਂ ਉਹ ਆ ਹੀ ਜਾਂਦੇ ਆਪਣੇ ਕੋਲ ਸਾਢੇ ਛੇ ਵਜੇ। ਸੋ ਇਸ ਕਰਕੇ ਆਪਾਂ ਸਾਢੇ ਚਾਰ ਵਜੇ ਚਵਾਈ ਕਰ ਦਿੰਦੇ ਹਾਂ। ਅਤੇ ਹੁਣ ਠੰਡ ਦਾ ਟਾਈਮ ਆ, ਨਾਲੇ ਲੇਬਰ ਵੀ ਜਿਹੜੀ ਹੈ ਆਰਾਮ ਦੇ ਨਾਲ ਆਪਦਾ ਕੰਮ ਨਿਬੇੜ ਲੈਂਦੀ ਹੈਗੀ ਅਤੇ ਵਿਹਲੇ ਹੋ ਕੇ ਰੋਟੀ ਪਾਣੀ ਖਾ ਕੇ ਆਪਦਾ ਟਾਈਮ ਨਾਲ ਕੰਬਲ ਦੇ ਵਿੱਚ ਵੜ ਜਾਂਦੇ। ਕਿਉਂ ਜੇ ਕਈ ਵਾਰੀ ਚਵਾਈ ਤਾਂ ਕਰਨੀ ਹੈ ਵੀ ਲੇਟ ਫੇਟ ਹੋ ਗਿਆ, ਠੰਡ ਹੁੰਦੀ ਆ, ਹੱਥ ਨੇ ਹੈ ਨਾ, ਦਸ ਮਿੰਟ ਪਹਿਲਾਂ ਕੰਮ ਨਿਬੜ ਗਿਆ ਸਾਰਾ। ਹੁਣ ਜਿਹੜਾ ਆਪਣਾ ਚਵਾਈ ਵਾਲਾ ਕੰਮ ਹੋ ਚੁੱਕਿਆ, ਹਾਂ, ਮੰਨ ਲਓ ਵੀ ਚਵਾਈ ਵਾਲਾ ਜਿਵੇਂ ਸਕਰੈਪਰ ਵਗੈਰਾ ਮਾਰ ਦਿੱਤਾ।
ਆਪਣਾ ਜਿਹੜਾ ਮੈਨੂਅਲੀ ਜਿਹੜਾ ਨਾ ਸਕ੍ਰੈਪਰ ਹੈਗਾ ਤੇ ਆਹ ਪਿਆ ਹੈਗਾ, ਇਹਦੇ ਨਾਲ ਮਾਰਦੇ ਆਪਾਂ, ਕੋਈ ਅਜੇ ਆਟੋਮੈਟਿਕ ਵਾਲਾ ਸਿਸਟਮ ਨਹੀਂ ਹੈਗਾ। ਤੇ ਆਹ ਹੈਗਾ ਆਪਣਾ ਸਕ੍ਰੈਪਰ ਵਾਲਾ ਜੁਗਾੜ, ਜਿਹੜੇ ਬਈ ਪੁੱਛਦੇ ਹੁੰਦੇ ਕਿਵੇਂ ਜੇ ਬਣਾਈ ਹੈ ਨਾ, ਆਹ ਚੀਜ਼ ਹੈਗੀ। ਇਹਦੇ ਮੂਹਰੇ ਜਿਹੜੇ ਦੋ ਟਾਇਰ ਲੱਗੇ ਹੁੰਦੇ ਨੇ ਆਪਣੇ ਪਲਾਸਟਿਕ ਦੇ, ਉਹ ਨਹੀਂ ਕੰਮ ਕਰਦੇ। ਜੇ ਆਪਾਂ ਸਕੂਟਰ ਦੇ ਟਾਇਰ ਨਾਲ ਆਹ ਬਣਾਈਏ, ਬਹੁਤ ਵਧੀਆ ਚੀਜ਼ ਬਣਦੀ ਹੈ ਤੇ ਸਫਾਈ ਵੀ ਜਮਾਂ ਕਲੀਨ ਐ ਹੋ ਜਾਂਦਾ। ਦੇਖੋ ਫਰਸ਼ ਐਂ ਪਿਆ, ਜਮਾਂ ਕਲੀਨ ਕੀਤਾ। ਇੰਨੀ ਮੰਨ ਲਾ ਜਿਹੜੇ ਆਪਣਾ ਆਹ ਸੀ, ਆਹ ਇੱਧਰਲਾ ਫਰਸ਼ ਜਿਹੜਾ ਆਪਾਂ ਪਿੱਛੇ ਜੇ ਲਾ ਕੇ ਹਟੇ ਹਾਂ, ਤੇ ਆਹ ਹੁਣ ਇੱਥੇ ਮਿੱਟੀ ਵਗੈਰਾ ਵੀ ਬਹੁਤ ਘੱਟ ਆਉਂਦੀ ਹੈ, ਨਹੀਂ ਇਹਦੇ 'ਤੇ ਸਾਰੀ ਜਿਹੜੀ ਮਿੱਟੀ ਹੈਗੀ ਉਹ ਆ ਜਾਂਦੀ ਸੀਗੀ। ਤੇ ਇਹੀ ਆ, ਤਾਂ ਕਰਕੇ ਆਪਾਂ ਇਹ ਫਰਸ਼ ਲਾਇਆ ਸੀ। ਇੱਕ ਜਿਹੜੀਆਂ ਖੁਰਣੀਆਂ ਹੈਗੀਆਂ ਆਪਣੀਆਂ ਖੁਰਣੀਆਂ ਪਾਣੀ ਵਾਲੀਆਂ, ਵਾਟਰ ਵਾਲੀਆਂ, ਤੇ ਇਹ ਵੀ ਇਹ ਇੱਥੋਂ ਜਦੋਂ ਪਸ਼ੂ ਪਾਣੀ ਪੀਂਦਾ ਨਾ, ਇੱਥੇ ਆਹ ਜਿੱਥੇ ਮੈਂ ਖੜ੍ਹਾ ਉਰੇ ਖੜ੍ਹਦਾ ਆ ਕੇ ਆਹ ਤੱਕ ਜਗ੍ਹਾ ਦੇ ਵਿੱਚ, ਤੇ ਇੱਥੇ ਹੀ ਇਹਦਾ ਪਿਸ਼ਾਬ ਵਗੈਰਾ ਇੱਥੇ ਹੀ ਕਰਦਾ। ਤੇ ਆਹ ਜਿਹੜੀ ਜਗ੍ਹਾ ਤੁਸੀਂ ਇਹਦੇ ਮੂਹਰੇ ਦੇਖੀ ਜਾਂਦੇ ਹੋ, ਇਹ ਸਾਰੀ ਨਾ ਜਿਹੜੀ ਗਿੱਲੀ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਤੇ ਖਰਾਬ ਹੋ ਕੇ ਗਾਰਾ ਬਣ ਜਾਂਦਾ। ਗਾਰੇ ਤੋਂ ਬਾਅਦ ਫਿਰ ਗਾਰਾ ਚੱਕ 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 ਜਿਹੜਾ ਆਹ ਫਰਸ਼ ਦੇ ਉੱਤੇ ਜਾਂਦਾ। ਤੇ ਫਿਰ ਇੱਥੋਂ ਤੁਸੀਂ ਐਂ ਲਾ ਲਓ ਵੀ ਜਦੋਂ ਬੰਦੇ ਨੇ ਸਕ੍ਰੈਪਰ ਮਾਰ ਕੇ ਲੈ ਕੇ ਜਾਣਾ ਸੌ ਫੁੱਟ ਦੂਰੀ ਦੇ ਉੱਤੇ, ਬਹੁਤ ਇਹਦੇ 'ਤੇ ਐਨਰਜੀ ਵੇਸਟ ਹੁੰਦੀ ਸੀ। ਤੇ ਬਾਕੀ ਇੱਥੇ ਮਸਟੈਟਸ ਵਗੈਰਾ ਦੇ ਚਾਂਸ ਬਹੁਤ ਵੱਧ ਜਾਂਦੇ ਸੀਗੇ ਜਦੋਂ ਇੱਥੇ ਗਾਰਾ ਹੋ ਗਿਆ। ਗਰਮੀਆਂ ਦੇ ਵਿੱਚ ਤਾਂ ਇੱਥੇ ਹੀ ਪਾਣੀ ਪੀਤਾ ਤੇ ਇੱਥੇ ਹੀ ਖੜ੍ਹੀਆਂ ਰਹਿੰਦੀਆਂ ਸੀਗੀਆਂ। ਤਾਂ ਵੀ ਇੱਥੇ ਆਪਾਂ ਫ ਇੱਥੇ ਸੋਚਿਆ, ਕਈ ਫਾਰਮਾਂ ਦੇ ਨਾਲ ਗੱਲਬਾਤ ਕੀਤੀ, ਫਾਰਮ ਵੀਰਾਂ ਦੇ ਨਾਲ, ਤੇ ਇੱਥੇ ਜਿਵੇਂ ਉਹਨਾਂ ਨੇ ਪਹਿਲਾਂ ਆਪਦੀ ਮੈਨੇਜਮੈਂਟ ਕੀਤੀ ਹੋਈ ਸੀ, ਉਵੇਂ ਇੱਥੇ ਆਪਾਂ ਫਰਸ਼ ਲਾ ਤਾ। ਤੇ ਹੁਣ ਦੇਖੋ ਵੀ ਇੱਥੋਂ ਜਿਹੜਾ ਗੋਹਾ ਉਹ ਵੀ ਆਪਣਾ ਸਾਰਾ ਰੇਹੜੀ ਦੇ ਉੱਤੇ ਚੱਕ ਕੇ ਬਾਹਰ ਉੱਥੇ ਸਟੋਰ ਹੋ ਜਾਂਦਾ, ਰੂੜੀ ਦੇ ਉੱਤੇ ਜਾ ਕੇ ਢੇਰ ਲੱਗ ਜਾਂਦਾ, ਨਹੀਂ ਇੱਥੇ ਗਾਰਾ ਬਣ ਜਾਂਦਾ ਸੀਗਾ। ਤੇ ਉਹ ਜਿਹੜਾ ਆਪਣਾ ਰੇਹ ਆ ਸਾਰਾ ਉਹ ਆਪਣਾ ਵੇਚ ਦਿੰਦੇ ਹੈਗੇ। ਆਹ ਦੇਖੋ ਜਿਵੇਂ ਗਾਰਾ ਹੋਇਆ ਪਿਆ ਨਾ, ਇੱਥੇ ਤਾਂ ਹੈਗਾ ਥੋੜ੍ਹਾ, ਇੱਥੇ ਨਹੀਂ ਗਾਰਾ ਇੱਥੇ ਫੁੱਲ ਹੋ ਜਾਂਦਾ, ਇੱਥੇ ਪਾਣੀ ਪੀ ਪੀ ਤੇ ਬਹੁਤ ਮੁਸ਼ਕਲ ਆਉਂਦੀ ਸੀ, ਇੱਥੇ ਬੁਰਾ ਹਾਲ ਹੁੰਦਾ ਸੀਗਾ ਆਹ ਜਗ੍ਹਾ ਦੇ ਉੱਤੇ। ਹੁਣ ਇੱਥੇ ਆਹ ਟੈਂਕੀ ਆਪਣੀ ਲੱਗੀ ਹੋਈ ਹੈਗੀ, ਇਹ ਦੋਨੇ ਪਾਸੇ ਪਾਣੀ ਪੀਂਦੇ ਆ, ਇੱਕ ਉੱਧਰ ਨਾਲ ਇੱਧਰ ਆਟੋਮੈਟਿਕ ਲੱਗਿਆ ਹੋਇਆ। ਤੇ ਹਜੇ ਡੱਗੀਆਂ ਥੋੜ੍ਹੀਆਂ ਸਾਫ਼ ਕਰਨ ਵਾਲੀਆਂ ਨੇ। ਡੱਗੀਆਂ ਕਿੱਥੇ ਕੀਤੀਆਂ ਸੀ ਰਾਜੂ ਸਾਫ਼?
ਕੱਲ ਕਰੀਏ।
ਕੱਲ੍ਹ ਕੀਤੀਆਂ ਸੀ। ਰੋਜ਼ ਵੀ ਖਰਾਬ ਹੋ ਜਾਂਦੀਆਂ ਨੇ ਜਦੋਂ ਇਹ ਉੱਧਰੋਂ ਪੱਠੇ ਖਾ ਕੇ ਆਉਂਦੀਆਂ ਨੇ, ਉਹਨਾਂ ਦੇ ਹਾਂ ਮੂੰਹ ਉਹਦੇ ਤੂੜੀ ਵਗੈਰਾ ਲੱਗੀ ਹੁੰਦੀ ਹੈ ਨਾ,
वो मुंह मारता है बीचा। हाँ, वही वो उसमें आ जाता है।
ਤੂੜੀ ਉਹ ਜਦੋਂ ਐ ਮੰਨ ਲਓ ਵੀ ਐ ਡਬੋਂਦੀਆਂ, ਮੂੰਹ ਬਾਹਰ ਕੱਢਦੀਆਂ ਡਬੋਂਦੀਆਂ, ਉਹ ਤੂੜੀ ਵਿੱਚ ਰਹਿ ਜਾਂਦੀ ਹੈ, ਹੋਰ ਮਿੱਟੀ ਵਗੈਰਾ ਨਹੀਂ ਹੁੰਦੀ। ਉਹਦੇ ਨਾਲ ਥੱਲੇ ਥੋੜ੍ਹੀ ਜਿਹੀ ਜਲਬ ਜਿਹੀ ਲੱਗ ਜਾਂਦੀ ਹੈ, ਉਹ ਇਹਦੇ ਨਾਲ ਥੋੜ੍ਹਾ ਜਿਹਾ ਪਾਣੀ 'ਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਤੇ ਨਹੀਂ ਸਾਫ਼ ਕਰਨੀ ਪੈਂਦੀ ਹੈ। ਤੇ ਐਂ ਆਹ ਦੇਖੋ ਜਿਵੇਂ ਇੱਥੇ ਗਾਰਾ ਹੋਇਆ ਪਿਆ, ਆਹ ਚੀਜ਼ ਹੋ ਜਾਂਦੀ ਹੈ। ਇੱਥੇ ਹੁਣ ਘੱਟ ਹੈਗਾ, ਜਦੋਂ ਜੇ ਮੰਨ ਲਾ ਉਰੇ ਹੁਣ ਜੇ ਖੁਰਨੀਆਂ ਦੇ ਇੱਥੇ ਇਹੀ ਇਹ ਫਰਸ਼ ਨਾ ਹੁੰਦਾ ਜਿੱਥੇ ਆਪਾਂ ਆਹ ਆਹ ਗੋਹਾ ਪਿਆ ਹੈਗਾ, ਇੱਥੇ ਨਹੀਂ ਐਡਾ ਐਡਾ ਗੋਡੇ ਗੋਡੇ ਗਾਰਾ ਹੁੰਦਾ। ਤੁਸੀਂ ਬਾਕੀ ਫਾਰਮਾਂ ਦੇ ਉੱਤੇ ਦੇਖਦੇ ਹੋਵੋਗੇ ਵੀ ਕਿੰਨਾ ਕਿੰਨਾ ਗਾਰਾ ਪਿਆ ਹੁੰਦਾ।
ਬਾਬਾ ਚਲਾ ਦੇ, ਬਾਬਾ ਚਲਾ ਦੇ। ਤੇ ਆਹ ਡੱਗੀ ਸਾਫ਼ ਕਰਨ ਵਾਲੀ ਇਹਦੇ ਵਿੱਚ ਮੈਨੂੰ ਐਂ ਲੱਗਦਾ ਵੀ ਗੋਹਾ ਕੀਤਾ ਪਿਆ। ਆਹ ਡੱਗੀ ਸਾਫ਼ ਕਰਨ ਵਾਲੀ ਆ ਰਾਜੂ ਓਏ।
आओ डग्गे साफ करने वाले सुबह तक।
ਨਹੀਂ, ਇਹਦਾ ਗੋਹਾ ਵਾਲਾ ਹੁਣੀ ਕਰਦੇ ਸਾਫ਼। ਇਹ ਤਾਂ ਗੋਹਾ ਕਰਿਆ ਪਿਆ ਯਾਰ।
इसके बीच ना यार,
ਹਾਂ, ਨਾ ਨਾ ਗੋਹਾ ਕਰਿਆ ਪਿਆ, ਇਹਨੂੰ ਪਾਣੀ ਛੱਡ ਦੇ। ਆ ਲੈ ਇਹਦੇ ਵਿੱਚ ਪਾਣੀ ਬੰਦ ਕਰਕੇ ਇਹਨੂੰ ਹੁਣ ਛੱਡ ਦਿੰਦੇ ਆ।
बंद कर दे फिर इतने
ਕੀ ਹਾਲ ਹੋਇਆ ਪਿਆ, ਪਸ਼ੂ ਆ ਭੈਣ ਨੇ।
फिर बंद कर दो इतने थੱਲੇ।
ਗੇਟ ਵਾਲਾ ਬੰਦ ਕਰ ਦਿੰਦੇ ਆ, ਆਟੋਮੈਟਿਕ ਗੇਟ ਵਾਲਾ। ਹੁਣ ਇਹਦੇ ਆਹ ਗੇਟ ਵੱਲ ਖੋਲ ਕੇ ਆਪਾਂ ਸੇ ਸਾਰੀ ਡੱਗੀ ਖਾਲੀ ਹੋ ਜੂ, ਕੋਈ ਕੱਢਣ ਦੀ ਲੋੜ ਨਹੀਂ। ਇੱਥੋਂ ਹੀ ਖਾਲੀ ਕਰ ਦਾਂਗੇ ਆਪਾਂ ਛੱਡ ਕੇ, ਫਿਰ ਇਹਨੂੰ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ। ਆਹ ਦੇਖੋ ਜੀ, ਹੁਣ ਸਾਰਾ ਜਿਹੜਾ ਫਰਸ਼ ਆਪਣਾ ਕਲੀਨ ਹੋ ਚੁੱਕਿਆ ਤੁਰ ਤੋਂ ਤੁਰ ਤੱਕ। ਐਨੀਮਲ ਸਾਰੇ ਰੈਡੀ ਹੋ ਚੁੱਕੇ ਆ ਚਵਾਈ ਵਾਸਤੇ। ਹੁਣ ਜਿਹੜੀਆਂ ਮਸ਼ੀਨਾਂ ਲਿਆ ਕੇ, ਤਿੰਨ ਮਸ਼ੀਨਾਂ ਆਪਣੇ ਕੋਲੇ, ਜਿਹੜੇ ਡਰਮ ਨੇ, ਇੱਕ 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 ਮਸ਼ੀਨ ਆ ਸੇ ਵੈਕਿਊਮ, ਇੱਕ ਜਿਹੜਾ ਵੈਕਿਊਮ ਉਹ ਸਾਹਮਣੇ, ਦੋ ਚੱਲਣੇ ਡਰਮ ਚਲਾਉਣੇ ਆਪਾਂ ਤਿੰਨ ਇਹਨਾਂ ਤੇ। ਤੇ ਚਵਾਈ ਕਰਨੀ ਕਰ ਦਾਂਗੇ ਸਟਾਰਟ। ਵੀਹ ਵੀਹ ਲੀਟਰ ਦਾ ਡਰਮ ਆਪਣੇ ਕੋਲੇ, ਤੇ ਇੱਕ ਡਰਮ ਐਤਕੀ ਤੀਹ ਲੀਟਰ ਵਾਲਾ ਨਵਾਂ ਲਿਆ ਗਾ, ਤੇ ਦੋ ਤੀਹ ਤੀਹ ਲੀਟਰ ਵਾਲੇ ਆਪਣੇ ਕੋਲ ਪਲਾਸਟਿਕ ਦੇ ਡਰਮ ਨੇ, ਇੱਕ ਸਟੀਲ ਦਾ ਡਰਮ ਆ ਜਾਂਦਾ ਤੀਹ ਲੀਟਰ ਵਾਲਾ। ਤੇ ਆਹ ਇੱਧਰੋਂ ਚੈੱਕ ਕਰੋ ਜੀ,
Wish you could keep life's biggest celebrations forever? The cheers.
Part partition ਜਿਹੜੀ ਪਾਰਟੀਸ਼ਨ ਕੀਤੀ ਹੋਈ ਹੈ। ਇੱਧਰ ਰਾਜੂ ਨੇ ਮਿਊਜ਼ਿਕ ਵੀ ਸਟਾਰਟ ਕਰਤਾ। ਤੇਰਾ ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ ਤੇਰਾ।
ਇਹ ਲਗਭਗ ਆਪਾਂ ਸਟਾਰਟ ਕਰੀ ਹੋਈ ਆ, ਅੱਧੇ ਕੁ ਪਸ਼ੂਆਂ ਦੀ ਇਹ ਕਰ ਦਿੱਤੀ ਹੈ। ਜ਼ੀਰੋ ਸੈਵਨ ਨਾਈਨ ਜਿਹੜੀ ਵਿਧੀ ਹੈ ਉਹਦੇ ਰਾਹੀਂ ਕਰ ਰਹੇ ਹਾਂ ਬਾਈ ਜੀ। ਸੋ ਇੱਧਰ ਆਪਣੇ ਕੋਲ ਜਿਹੜੀ ਜਗ੍ਹਾ ਸੀਗੀ, ਉੱਥੇ ਆਪਾਂ ਘਰੇਲੂ ਜਿਹੜੀ ਆਪਣੀ ਬਗੀਚੀ, ਪਿਆਜ਼ ਵਗੈਰਾ ਲਾ ਦਿੱਤੇ ਨੇ, ਆਲੂ ਵਗੈਰਾ ਸਾਰਾ ਕੁਛ ਲੱਗਿਆ ਹੋਇਆ। ਇਹ ਆਪਣੇ ਕੋਲੇ ਜਿਹੜਾ ਥਾਂ ਐਕਸਟਰਾ ਸੀਗਾ, ਬਸ ਵੀ ਮੰਨ ਕੇ ਚਲੋ ਇੱਕ ਮਹੀਨੇ ਤੱਕ ਜਿਹੜਾ ਆਹ ਵੀ ਆਪਾਂ ਸਾਰਾ ਏਰੀਆ ਤੇ ਕਵਰ ਕਰ ਦੇਣਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੇ ਆਪਣੇ ਕੋਲੇ ਐਨੀਮਲ ਆ ਜਿਹੜੇ ਵੱਧ ਜਾਣਗੇ ਐਤਕੀ। ਵੱਛੀਆਂ ਜਿਹੜੀਆਂ ਆਪਣੀਆਂ ਛੋਟੀਆਂ ਕਾਫ ਆ ਜਿਹੜੀਆਂ ਦੁੱਧ ਪੀਂਦੀਆਂ, ਉਹ ਵੱਡੀਆਂ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਇੱਥੇ ਆਪਣੇ ਫਾਰਮ ਦੇ ਵਿੱਚ ਜਿਹੜੀ ਉਹ ਐਂਟਰੀ ਕਰਾਂਗੇ ਤੇ ਫਿਰ ਉਹਦੇ ਨਾਲ ਜਿਹੜੀ ਆਪਾਂ ਨੂੰ ਖੁੱਲ੍ਹੀ ਕਰ। ਇੱਥੇ ਜਿਹੜਾ ਫਾਰਮ ਆ ਅੰਦਰ ਧੁੱਪ ਨਹੀਂ ਹੈਗੀ, ਇੱਧਰਲੇ ਪਾਸੇ ਧੁੱਪ ਜਿਹੜੀ ਬਹੁਤ ਘੱਟ ਆਉਂਦੀ ਹੈਗੀ ਤੇ ਤਾਂ ਕਰਕੇ ਸਾਰੇ ਪਸ਼ੂ ਅੰਦਰ ਹੀ ਬੈਠਦੇ ਨੇ ਤੇ ਬਾਹਰ ਉਹਨਾਂ ਕੋਲੇ ਬਿਲਕੁਲ ਜਗ੍ਹਾ ਹੈ ਹੀ ਨਹੀਂ। ਉੱਧਰਲੇ ਆਪਣੇ ਜਿੱਧਰ ਆਪਣੇ ਮਿਲਕਿੰਗ ਵਾਲੇ ਐਨੀਮਲ ਨੇ, ਉੱਥੇ ਤਾਂ ਬਾਹਰ ਜਾ ਕੇ ਬਹਿ ਜਾਂਦੇ ਤੇ ਧੁੱਪ ਵੀ ਬਹੁਤ ਆਉਂਦੀ ਹੈ, ਪਰ ਇੱਧਰਲੀ ਸਾਈਡ ਆ ਜਿਹੜੀ, ਇੱਥੇ ਧੁੱਪ ਬਹੁਤ ਘੱਟ ਆਉਂਦੀ ਹੈ। ਤਾਂ ਕਰਕੇ ਆਪਣਾ ਜਿਹੜਾ ਕੱਚਾ ਥਾਂ ਇਹ ਇਹ ਇੱਥੋਂ ਤੱਕ ਜਿਹੜੀ ਆਹ ਆਪਣੀ ਪਾਰਟੀਸ਼ਨ ਹੈ ਸਾਰੀ, ਆਹ ਤਾਰ ਜਿਹੜਾ ਜਾਲੀ, ਇਹਨੂੰ ਆਪਾਂ ਉਰੇ ਕਰ ਦੇਵਾਂਗੇ, ਥਾਂ ਖੁੱਲ੍ਹ ਜੂਗਾ ਤੇ ਪਸ਼ੂ ਬਾਹਰ ਆ ਕੇ ਬਹਿ ਜਾ ਕਰਨਗੇ ਗਰਮੀਆਂ ਦੇ ਵਿੱਚ। ਉਹ ਗਰਮ ਹੁਣ ਤਾਂ ਚਲੋ ਸਰਦੀ ਹੈਗੀ, ਬਾਹਰ ਬੈਠਣ ਦੀ ਕੋਈ ਇੰਨੀ ਜ਼ਰੂਰਤ ਨਹੀਂ ਹੈਗੀ ਕਿਉਂ ਠੰਡ ਲੱਗਦੀ ਹੁਣ ਤਾਂ ਆਟੋਮੈਟਿਕ ਹੀ ਪਸ਼ੂ ਜਿਹੜਾ ਅੰਦਰ ਆ ਕੇ ਬਹਿੰਦਾ ਤੇ ਜ਼ਿਆਦਾ ਦਿੱਕਤ ਗਰਮੀਆਂ ਦੇ ਵਿੱਚ ਹੀ ਆਉਂਦੀ ਹੈਗੀ। ਇਸ ਲਈ ਆਪਾਂ ਜਿਹੜਾ ਇਹ ਪਾਰਟੀਸ਼ਨ ਹੈ ਇਹਨੂੰ ਆਪਾਂ ਬਾਹਰ ਲਿਆ ਕੇ ਇੱਥੋਂ, ਸੌਰੀ, ਇੱਦੋਂ ਜਿਹੜੀ ਵਧਾ ਦੇਣਾ। ਇੱਥੋਂ ਮੰਨ ਕੇ ਚੱਲੋ ਵੀਹ ਕੁ ਫੁੱਟ ਏਰੀਆ ਜਿਹੜਾ ਹੋਰ ਆ ਜਾਊਗਾ ਇੰਨਾ ਇੱਥੋਂ ਤੱਕ। ਆ ਗੰਢੇ ਦੇਖਾਂਗੇ ਜੇ ਬਚ ਗਏ ਜਾਣਗੇ, ਜਦੋਂ ਤੱਕ ਗੰਢੇ ਤਿਆਰ ਹੋ ਜਾਣਗੇ। ਨਹੀਂ, ਆਹ ਪੋਲ ਇੱਥੇ ਇੱਥੋਂ ਤੱਕ ਗੱਡਿਆ ਪਿਆ, ਇੱਥੋਂ ਤੱਕ ਕਵਰ ਕਰ ਦਾਂਗੇ ਆਪਾਂ। ਇੱਥੋਂ ਜਗ੍ਹਾ ਜਿਹੜੀ ਪੈਂਤੀ ਕੁ ਫੁੱਟ ਆ, ਹੁਣ ਮੈਨੂੰ ਹਿਸਾਬ ਨਾਲ ਪੈਂਤੀ ਚਾਲੀ ਫੁੱਟ, ਪੈਂਤੀ ਕੁ ਫੁੱਟ ਹੋ ਜਾਊਗੀ, ਇੰਨੀ ਜਗ੍ਹਾ ਹੋਰ ਖੁੱਲ੍ਹ ਜਾਣੀ ਹੈ।
ਅੱਜ ਮੈਨੂੰ ਐਂ ਲੱਗਦਾ ਇਹਨਾਂ ਸੱਤਰ ਨੰਬਰ ਹੀਟ 'ਚ ਆ ਗਈ ਜਾਂ ਇਕਹੱਤਰ ਨੰਬਰ ਉੱਪਰ ਚੜ੍ਹ ਰਹੀ ਸੀ। ਇਹ ਚੀਜ਼ਾਂ ਦੀ ਜ਼ਰੂਰ ਗੌਰ ਕਰਿਆ ਕਰੋ ਜਿੰਨੇ ਵੀ ਫਾਰਮ ਵੀਰ ਧਿਆਨ ਦਿੰਦੇ ਆ। ਹੀਟਾਂ ਜਿਹੜੀਆਂ ਹੁਣ ਆ ਰਹੀਆਂ ਨੇ, ਜਿਹਨੇ ਸਿੰਕੋਰੇਸ਼ਨ ਕਰ ਰਹੇ ਆ ਜਾਂ ਜਿਹਨਾਂ ਦੀ ਚੱਲ ਰਹੀ ਹੈ, ਹੀਟ ਹੈ ਜਿਹੜੀ ਉਹ ਵੱਧ ਘੱਟ ਅੱਗੇ ਪਿੱਛੇ ਵੀ ਹੋ ਜਾਂਦੀ ਹੈ ਠੰਡ ਦੇ ਕਾਰਨ ਵੀ। ਪ੍ਰੋਪਰ ਜਿਹੜਾ ਵੈਟ ਮੈਟ ਆਪਾਂ ਲਗਾਉਣੇ ਆ, ਉਹਦੀ ਡੋਜ਼ ਵੀ ਥੋੜ੍ਹੀ ਜ਼ਿਆਦਾ ਕਰਨ ਦੀ ਲੋੜ ਹੈਗੀ। ਠੰਡ ਕਾਰਨ ਸਹੀ ਹੀਟ ਜਿਹੜੀ ਮੇਨਟੇਨ ਨਹੀਂ ਹੋ ਰਹੀ। ਹਾਂ ਪੁੱਤ, ਸ਼ੋ ਹਜੇ ਇੱਕ ਪੈਨ ਆਪਣਾ ਵੀ ਤਿਆਰ ਕਰਨਾ ਗਾ। ਇਹ ਵੀ ਸਾਰੀ ਪਾਰਟੀ ਪਾਰਟੀਸ਼ਨ ਜਿਹੜੀ ਉਹ ਹੁਣ ਆਈ ਰਹਿੰਦੀ ਹੈ, ਪਿੱਲਰ ਵਗੈਰਾ ਲੱਗੇ ਹੋਏ ਨੇ। ਸੋ ਜਿਹੜਾ ਫਰਮ ਦਾ ਕੰਮ ਆ ਬਈ, ਇਹ ਲਗਾਤਾਰ ਇਹਦੇ 'ਚ ਆਪਾਂ ਨੂੰ ਅਪਡੇਟ ਰਹਿਣਾ ਹੀ ਪੈਂਦਾ ਗਾ। ਕੁਛ ਨਾ ਕੁਛ ਆਏ ਸਾਲ, ਆਏ ਛੇ ਮਹੀਨਿਆਂ ਬਾਅਦ ਇਹਦੇ ਕੋਈ ਨਾ ਕੋਈ ਚੀਜ਼ ਜਿਹੜੀ ਆਪਾਂ ਨੂੰ ਹੋਰ ਉਹਦਾ ਵਧਾਉਣੀ ਪੈਂਦੀ ਹੈ, ਕਿਉਂਕਿ ਪਸ਼ੂ ਸੂੰਦੇ, ਐਨੀਮਲ ਵੱਧਦੇ ਨੇ, ਹੋਰ ਜਿੰਨੇ ਵੀ ਟੀ ਐਮ ਆਰ ਵਧ ਜਾਂਦਾ, ਟਰਾਲੀਆਂ ਵਗੈਰਾ ਜਾਂ ਸੰਦ ਸਦੈੜ ਵੀ ਖੜਾਉਣ ਵਾਸਤੇ, ਤੂੜੀ ਵਾਸਤੇ ਅੱਡ ਕਮਰਾ, ਵੱਛੀਆਂ ਵਾਸਤੇ ਉਹ ਮੈਨੇਜਮੈਂਟ ਅੱਡ। ਸੋ ਹਰ ਸਾਲ ਜਾਂ ਦੂਜੇ ਸਾਲ ਮਿਸਤਰੀ ਦੇ ਦਰਸ਼ਨ ਜ਼ਰੂਰ ਕਰਨੇ ਪੈਂਦੇ ਅਤੇ ਲਾਉਣਾ ਪੈਂਦਾ। ਅੱਜ ਆਪਾਂ ਆਪਾਂ ਟਰੈਕਟਰ ਜਿਹੜਾ ਸੱਤ ਸੌ ਪੈਂਤੀ, ਉਹਦੇ ਬਾਰੇ ਵੀ ਗੱਲ ਕਰਦੇ ਹਾਂ ਵੀ ਆਪਾਂ ਉਹਨੂੰ ਡਬਲ ਕਲੱਚ ਕਰਾਇਆ ਸੀਗਾ। ਡਬਲ ਕਲੱਚ ਕਿਉਂ ਕਰਾਇਆ ਬਾਈ ਜੀ? ਜਿਹੜਾ ਇਹ ਆਪਣਾ ਟੀ ਐਮ ਆਰ ਹੈਗਾ, ਇਹ ਆਪਣਾ ਜਿਹੜਾ ਸਾਰਾ ਤਾਣਾ ਬਾਣਾ ਇਹਦਾ ਮੰਨ ਲਓ ਵੀ ਪ੍ਰੈਸ਼ਰ 'ਤੇ ਕਰਵਾਇਆ ਹੋਇਆ। ਦੇਖੋ ਪਾਈਪਾਂ ਵਗੈਰਾ ਸਾਰਾ ਇਹਦਾ। ਪਹਿਲਾਂ ਤਾਂ ਡਬਲ ਆਪਾਂ ਤੇਲ ਦੀ ਵਾਪਸੀ ਕੀਤੀ, ਲਾਈ ਲਿਆ ਕੇ ਦੀ ਆਹ ਜੁਗਾੜ ਕੀਤਾ। ਪਹਿਲਾਂ ਸਿਰਫ ਇਹਦੇ ਇੱਕ ਹੀ ਤੇਲ ਜਾਣ ਜਾਣ ਵਾਲੀ ਸੀਗੀ, ਉਸੇ ਤੋਂ ਤੇਲ ਜਾਂਦਾ ਸੀ, ਉਸੇ ਤੋਂ ਹੀ ਵਾਪਸ ਆਉਂਦਾ ਸੀ। ਅਤੇ ਉਦੋਂ ਬਾਅਦ ਆਪਾਂ ਜਿਹੜਾ ਡਿਸਟਰੀਬਿਊਟਰ
ਸਾਡੇ ਕਿੱਥੇ ਹੈ?
ਨੀ ਗੱਡੀਆਂ ਤੇ ਗਾਣੇ ਨਾ ਸੁਣੀ ਬੋਲਦੇ ਨੀ, ਸੀਸੀਟੀਵੀ ਦੀਆਂ ਨਜ਼ਰਾਂ ਦੇ ਵਿੱਚ ਨਾ ਜਾਵਾਂ, ਕੋਈ ਖਾਲੀ ਕਰ ਦੂੰ ਫਿਊਜ਼ਾਂ ਵਿੱਚ ਨੀ। ਕਈ ਵੈਰ ਵੀ ਪਹਾੜ ਵਾਂਗੂ ਮਾਰ ਕਰਦੇ ਨੀ, ਆਪਾਂ ਨੀ ਸਬੂਤ ਸਾਡੇ ਰਹੇ ਖੋਜਦੇ। ਇਹਨਾਂ ਨੂੰ ਨੀ ਸਿਰੇ ਉੱਤੇ ਰੱਖਿਆ ਬਿਠਾ ਕੇ, ਉਹੀ ਗਲਤੀ ਵਿੱਚ ਚਾਕੂ ਲਾਉਣ ਬਾਰੇ ਸੋਚਦੇ। ਐਵੇਂ ਹੋ ਗਿਆ ਨੀ ਸ਼ੂਟ ਰੈਡ ਸਾਈਡ ਦੇ ਉੱਤੇ, ਅੱਗੀ ਮਾਰਦਾ ਜਾਊਗਾ ਜਿਹਦਾ ਹੱਥ ਨਹੀਂ ਆਉਣਾ। ਮੈਂ ਕਮਾਲ ਮੈਂ ਬੰਕ ਵਾਈਟ ਬੋਰਡ ਉੱਤੇ ਲਿਖਿਆ, ਟੀਚਰ ਨੀ ਸਾਰੇ ਮੈਨੂੰ ਰਹੇ ਲੱਭਦੇ। ਇੱਕ ਜੱਜ ਹੋ ਗਿਆ ਤੇ ਦੂਜੀ ਤੂੰ ਨਕਲ, ਤੂੰ ਹੀ ਰੋਮੀਓ ਜੀ ਜੱਟ ਲਾਉਂਦੇ ਯਾਰ ਮੰਗਦੇ। ਇੱਕ ਜੱਜ ਹੋ ਗਿਆ ਤੇ ਦੂਜੀ ਤੂੰ ਨਕਲ, ਤੂੰ ਹੀ ਰੋਮੀਓ ਜੀ ਜੱਟ ਲਾਉਂਦੇ ਯਾਰ ਮੰਗਦੇ। ਕਈ ਕੁੜੀਆਂ ਜੱਟ ਤੋਂ ਲੰਘ ਯਾਰ ਮੰਗਦੇ, ਸ਼ਰੀਕਾ ਵੀ ਜੱਜ ਨੂੰ ਮੈਂ ਅੱਜ ਕੋਈ ਝੂਠ ਬੋਲ ਕੇ ਵੈਸੇ ਲੱਗਦੀਆਂ ਨੀ ਗੁੱਟਾਂ ਨੂੰ ਹੱਥ ਕੜੀਆਂ, ਤੇ ਲੱਗ ਗਈਆਂ ਰੱਖੀ ਤੂੰ ਵਕੀਲ ਟੋਲ ਕੇ। ਇੱਕ ਸੋਹਣੀ ਇੱਕ ਗੁੰਮ ਮੇਰਾ ਛੋਟਾ ਜਿਹਾ ਸੋਹਣੀ, ਇਸ ਨੁੱਕਰ ਤੋਂ ਪਾਰ ਆਪਾਂ ਹੀਰੇ ਵੇਚਣੇ। ਇਹਨਾਂ ਕਰਨਾ ਕੀ ਵੱਡੇ ਆਫੀਸਰਾਂ ਨੇ ਤਾਂ ਸ਼ੱਕੂ ਵੀ ਨੀ ਇਹਨਾਂ ਦਾ ਪਾ ਕੇ ਥੱਲੇ ਖੀਰੇ ਵੇਚਣੇ। ਸਿੱਧੇ ਡੀਸੀ ਦਫ਼ਤਰਾਂ ਵਿੱਚ ਵੱਜਦੇ ਆ ਫੋਨ, ਇੱਥੇ ਜਦੋਂ ਕਿਤੇ ਲੋਕਾਂ ਦੇ ਜੱਟਾਂ ਤੋਂ ਲੰਘਦੇ। ਇੱਕ ਜੱਜ ਹੋ ਗਿਆ ਤੇ ਦੂਜੀ ਤੂੰ ਨਕਲ, ਤੂੰ ਹੀ ਰੋਮੀਓ ਵੇ ਜੱਟ ਲਾਉਂਦੇ ਯਾਰ ਮੰਗਦੇ। ਇੱਕ ਜੱਜ ਹੋ ਗਿਆ ਤੇ ਦੂਜੀ ਤੂੰ ਨਕਲ, ਤੂੰ ਹੀ ਰੋਮੀਓ ਵੇ ਜੱਟ ਲਾਉਂਦੇ ਯਾਰ ਮੰਗਦੇ।
ਹਾਂਜੀ, ਹੁਣ ਆਪਾਂ ਕਰਨ ਜਾ ਰਹੇ ਹਾਂ ਚਵਾਈ। ਸੋ ਜਿੰਨੇ ਵੀ ਲਾਈਵ ਦੇਖੇ, ਜਿੰਨੇ ਸੱਜਣ ਜੁੜੇ, ਸਾਰਿਆਂ ਦਾ ਧੰਨਵਾਦ। ਓਕੇ ਜੀ, ਜਿਉਂਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ।